ਹਾਏ, ਹਮ, ਓਹੋ, ਆਏ, ਓਹੋ, ਇਹ ਦੁਕਾਨ ਤੇ ਉਹਦੀ ਲੱਗਦੀ ਆ। ਵੇਖਦੀ ਆਂ ਅੰਦਰ ਜਾ ਕੇ। ਇਹਦੇ ਪਿਓ ਨੇ ਤੇ ਸਾਰੇ ਪਿੰਡ 'ਚ ਰੌਲਾ ਪਾਇਆ, ਮੇਰਾ ਪੁੱਤ ਸਾਰੀਆਂ ਬਿਮਾਰੀਆਂ ਦਾ ਇਲਾਜ ਕਰ ਲੈਂਦਾ। ਵੇਖਾਂ ਤੇ ਸਹੀ ਭਲਾ ਜਾ ਕੇ। ਆਏ ਆਏ ਆਏ, ਆਹ, ਆਏ, ਆਹ। ਵੇ ਕੋਈ ਆਉਂਦਾ ਜਾਂਦਾ ਵੀ ਆ ਤੇਰੇ ਕੋਲ ਕਿ ਮੱਖੀਆਂ ਹੀ ਮਾਰਦਾ ਰਹਿੰਦਾ ਵਾ?
ਉਹ ਵੀਰੋ ਭਾਬੀ ਤੂੰ ਉਹ ਦੱਸ ਕਿੱਦਾਂ ਆਈ?
ਚੱਲ ਕੇ ਆਈ, ਹਵਾਈ ਜਹਾਜ਼ ਤੇ ਥੋੜੀ ਆਈ।
ਉਹ ਬਹਿ ਜਾ ਬਹਿ ਜਾ ਬਾਬਾ, ਤੇਰੇ ਨਾਲ ਕੌਣ ਜਿੱਦੂਗਾ, ਬਹਿ ਜਾ ਬਹਿ ਜਾ।
ਆਏ,
ਉਹ ਕੀ ਬਿਮਾਰੀ ਆ ਤੈਨੂੰ?
ਬਿਮਾਰੀ ਹੋਵੇ ਤੈਨੂੰ ਨਾਲੇ ਤੇਰੇ ਟੱਬਰ ਨੂੰ।
ਓਹੋ, ਕਾਹਦੇ ਵਾਸਤੇ ਫਿਰ ਆਈ? ਮੈਂ ਤਾਂ ਹੀ ਪੁੱਛਣ ਡਿਆ ਕਿਹੜੀ ਬਿਮਾਰੀ ਹੈ ਤੈਨੂੰ, ਦਵਾਈ ਦਵਾਂ।
ਅੱਛਾ ਅੱਛਾ, ਮੇਰੀ ਬਿਮਾਰੀ ਦੀ ਗੱਲ ਕਰਨ ਡਿਆ ਵਾ?
ਆ ਬਾਂਹ ਫੜਾ।
ਤੂੰ ਡਾਕਟਰ ਕਾਹਦਾ ਵਾ? ਬੁੱਝ ਕਿਹੜੀ ਬਿਮਾਰੀ ਮੈਨੂੰ।
ਉਹ ਚੱਲ ਮੈਂ ਬੁੱਝਦਾ ਵਾਂ, ਬਾਂਹ ਫੜਾ।
ਲੁੱਚਾ ਨਾ ਹੋਵੇ ਤੇ ਬਾਂਹ ਫੜਾ। ਬਾਂਹ ਤੇ ਮੈਂ ਕਦੀ ਭੋਲੇ ਦੇ ਭਾਪੇ ਨੂੰ ਨਹੀਂ ਫੜਾਈ, ਤੂੰ ਕੌਣ ਹੁੰਦਾ ਬਾਂਹ ਫੜਨ ਵਾਲਾ ਮੇਰੀ?
ਉਹ ਬਾਂਹ ਫੜਾਏਗੀ ਤੇ ਤਾਂ ਹੀ ਨਬਜ਼ ਚੈੱਕ ਕਰੂੰਗਾ ਤੇ ਕੀ ਬਿਮਾਰੀ ਹੈ ਤੈਨੂੰ, ਫੜਾ ਇੱਧਰ।
ਐਦਾਂ ਬੋਲ ਨਾ ਸਿੱਧਾ ਕਿ ਮੈਂ ਨਬਜ਼ ਚੈੱਕ ਕਰਨੀ ਆ।
ਉਹ ਤੇਰੀ ਤੇ ਨਬਜ਼ ਨਹੀਂ ਚੱਲਣ ਦੀ, ਚੁੱਪ ਕਰ।
ਫਿੱਟੇ ਮੂੰਹ ਤੇਰਾ, ਨਬਜ਼ ਨਹੀਂ ਚੱਲਣ ਡਈ ਤੇ ਮੈਂ ਇੱਥੇ ਕਿੱਦਾਂ ਬੈਠੀ ਆ?
ਉਹ ਚੱਲ ਨਬਜ਼ ਨਹੀਂ ਚੱਲਣ ਦੀ, ਜ਼ਬਾਨ ਤੇ ਤੇਰੀ ਬੜੀ ਚੱਲਦੀ ਆ। ਰੁਕ ਜਾ ਫਿਰ ਮੈਂ ਟੂਟੀਆਂ ਚੈੱਕ ਕਰ ਲੈਣਾ। ਜਾ ਮੈਂ ਟੂਟੀ ਲਾ ਕੇ ਚੈੱਕ ਕਰਦਾ। ਸਾਹ ਲੈ ਜ਼ੋਰ ਜ਼ੋਰ ਦੀ। ਉਹ ਤੇਰੀ ਤੇ ਧੜਕਣ ਹੀ ਨਹੀਂ ਹੈ।
ਉਹ ਦਫਾ ਹੋ ਜਾ ਕੇ, ਆ ਟੂਟੀਆਂ ਜੀਆਂ ਕੰਨਾਂ 'ਚ ਤੇ ਲਾ ਲਾ।
ਓਹੋ ਹੋ, ਭੁੱਲ ਗਿਆ, ਭੁੱਲ ਗਿਆ। ਰੁਕ ਜਾ ਰੁਕ ਜਾ। ਉਹ ਧੜਕਣ ਤੇ ਤੇਰੀ ਜ਼ਬਾਨ ਵਾਂਗੂ ਬੜੀ ਤੇਜ਼ ਚੱਲਦੀ ਆ। ਰੁਕ ਜਾ ਰੁਕ ਜਾ ਯਾਰ, ਟਾਟੀਆਂ ਤੋਂ ਨਹੀਂ ਪਤਾ ਲੱਗਾ। ਦੱਸ ਤੈਨੂੰ ਕੀ ਬਿਮਾਰੀ ਆ?
ਹਾਏ ਹਾਏ, ਬਿਮਾਰੀ ਮੈਂ ਕੀ ਦੱਸਾਂ ਤੈਨੂੰ, ਮੇਰੇ ਢਿੱਡ 'ਚ ਜਿਹੜੀਆਂ ਘੜੀਲਾਂ ਪੈਂਦੀਆਂ, ਇੱਕ ਘੜੇਲ ਇੱਧਰ ਨੂੰ ਪੈਂਦੀ, ਇੱਕ ਇੱਧਰ ਨੂੰ ਪੈਂਦੀ, ਤੇ ਮੇਰੇ ਇੱਥੋਂ ਏਦਾਂ ਉੱਠਦਾ ਨਾ ਕੁਛ, ਉਹ ਜਿੱਦਾਂ ਜਹਾਜ਼। ਮੈਨੂੰ ਇੱਕ ਗੱਲ ਦੱਸ, ਤੂੰ ਕਦੀ ਜਹਾਜ਼ 'ਚ ਚੜਿਆ ਵਾ?
ਮੈਂ ਨਹੀਂ ਚੜਿਆ, ਤੂੰ ਆਪਣੀ ਗੱਲ ਜਾਰੀ ਰੱਖ।
ਉਹ ਤੈਨੂੰ ਸਵਾਹ ਪਤਾ ਫਿਰ। ਉਹ ਭੋਲੇ ਦਾ ਪਾਪਾ ਇੱਕ ਵਾਰ ਮੈਨੂੰ ਜਹਾਜ਼ 'ਚ ਲੈ ਗਿਆ। ਹਾਏ, ਉਹ ਜਦੋਂ ਲੱਗਾ ਸ਼ੂ ਕਰਨ।
ਉਹ ਜਹਾਜ਼ ਥੱਲੇ ਲਾ, ਥੱਲੇ ਲਾ, ਬਿਮਾਰੀ ਦੱਸ ਕਿਹੜੀ ਆ?
ਉਹ ਨਹੀਂ, ਫਿਰ ਨਾ ਮੈਂ ਬਾਹਰ ਭੱਜੀ, ਓਦਾਂ ਜਹਾਜ਼ ਵਾਂਗੂ ਨਾ ਮੇਰਾ ਇੱਥੋਂ ਚੜਦਾ ਤਾਂ ਨੂੰ, ਤਾਂ ਨੂੰ ਚੜ ਕੇ ਮੇਰੇ ਸਿਰ ਨੂੰ ਚੜ ਜਾਂਦਾ ਕੁਛ।
ਠਾਂ ਲਾ, ਠਾਂ ਲਾ ਜਹਾਜ਼, ਹੋਰ ਕੀ ਹੁੰਦਾ ਫਿਰ?
ਫੇਰ ਮੈਂ ਕਦੀ ਉਧਰ ਜਾਂਦੀ ਤੇ ਮੈਂ ਕਦੀ ਆਉਂਦੀ, ਕਦੀ ਮੈਂ ਉਧਰ ਜਾਂਦੀ ਤੇ ਕਦੀ ਮੈਂ ਆਉਂਦੀ।
ਉਹ ਕਿੱਥੇ ਆਉਂਦੀ ਜਾਂਦੀ?
ਉਹ ਹਾਏ ਹਾਏ, ਟੱਟੀਆਂ 'ਚ ਜਾਂਦੀ, ਹੋਰ ਕਿੱਥੇ ਜਾਂਦੀ?
ਤੇ ਫਿਰ ਘੜੀ ਕੁ ਪਿੱਛੋਂ ਜਾਨੀ ਤੇ ਕਦੀ ਆਉਣੀ, ਤੇ ਉੱਥੇ ਮੰਜਾ ਹੀ ਡਾਹ ਲਾ ਫਿਰ।
ਨਹੀਂ ਤੇ ਤੂੰ ਡਾਕਟਰ ਕਾਹਦਾ ਵਾ, ਪਹਿਲਾਂ ਮੈਨੂੰ ਦੱਸ। ਜੇ ਮੈਂ ਉੱਥੇ ਮੰਜਾ ਡਾਹੁਣਾ ਤੇ ਤੇਰੇ ਪਿਓ ਨੇ ਪਿੰਡ 'ਚ ਐਵੇਂ ਰੌਲਾ ਪਾਇਆ, ਮੇਰਾ ਪੁੱਤ ਸਾਰੀਆਂ ਬਿਮਾਰੀਆਂ ਦਾ ਇਲਾਜ ਕਰ ਲੈਂਦਾ ਵਾ।
ਆ ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਆਹ ਦਵਾਈ ਦੇਣ ਲੱਗਾ ਈ ਓ, ਆ ਵੇਖ ਇਹ ਖਾਣੀ।
ਓਏ ਆਹ ਕਿਹੜੀ ਦਵਾਈ ਆ? ਇਹ ਤੇ ਮੇਰਾ ਨਾ ਭੋਲਾ ਜਿਹੜਾ ਨਾ ਨਿੱਕਾ ਜਿਹਾ ਸੀ, ਜਦੋਂ ਉਹਦੇ ਪਾਪੇ ਨੇ ਆਹ ਦਵਾਈ ਲਿਆ ਕੇ ਦਿੱਤੀ ਸੀ, ਇਹਦਾ ਤੇ ਰਿਵਾਜ ਵੀ ਹੈ ਨੀ ਆ। ਆ ਮੇਰੇ ਨਾ ਸੂਟ ਨਾਲ ਦੀ ਕੋਈ ਨਾ ਪੀਲੀ ਜੀ ਦਵਾਈ ਕੱਢ।
ਉਹ ਯਾਰ, ਦਵਾਈਆਂ ਦਾ ਵੀ ਰਿਵਾਜ ਹੁੰਦਾ ਓਏ।
ਤੇ ਹੋਰ ਆਹ ਰਿਵਾਜ ਵਾਲੀਆਂ ਦਵਾਈਆਂ ਚੱਲਦੀਆਂ ਵਾ।
ਹੈਂ?
ਉਹ ਤੇ ਮੇਰੇ ਭੋਲੇ ਦੇ ਪਾਪੇ ਨੇ ਕਦੋਂ ਦੀ ਲਿਆ ਕੇ ਮੈਨੂੰ ਖਵਾਈ ਸੀ।
ਉਹ ਤੂੰ ਦਵਾਈਆਂ ਵੀ ਸੂਟਾਂ ਦੇ ਮੈਚਾਂ ਦੀਆਂ ਲੱਭਦੀ ਇੱਥੇ। ਮੇਰੀ ਗੱਲ ਸੁਣ, ਉਹ ਦਵਾਈ ਖਾਣੀ ਪੈਣੀ ਆ।
ਕਿਹੜੀ ਦਵਾਈ ਖਾਣੀ ਪੈਣੀ ਆ?
ਹੋਰ ਤੂੰ ਕੀ ਆ? ਹੋਰ ਦੱਸ ਮੈਨੂੰ, ਕੀ ਬਿਮਾਰੀ ਹੈ ਤੈਨੂੰ?
ਅੱਛਾ ਚੱਲ ਗੋਲੀ ਮਾਰ ਤੂੰ ਕੜੀਲਾਂ ਨੂੰ। ਆ ਨਾ ਮੇਰੀ ਦਾੜ ਵੇਖੀ, ਆ ਮੇਰੀ ਆ ਦਾੜ 'ਚ ਨਾ ਮੇਰੇ ਕੀੜਾ ਲੱਗਾ ਨਾ।
ਉਹ ਮੇਰੀ ਗੱਲ ਸੁਣ, ਉਹ ਮੈਨੂੰ ਕੋ ਡਰ ਦਿਖਾਉਂਦੀ ਆ? ਮੈਂ ਕੋਈ ਦੰਦਾਂ ਦਾ ਡਾਕਟਰ ਥੋੜਾ ਵਾ, ਜਾ ਕੇ ਦੰਦਾਂ ਦੇ ਡਾਕਟਰ ਨੂੰ ਦਿਖਾ।
ਨਹੀਂ ਤੇ ਤੇਰੇ ਪਿਓ ਨੇ ਪਿੰਡ 'ਚ ਐਵੇਂ ਰੌਲਾ ਪਾਇਆ ਵਾ, ਮੇਰਾ ਪੁੱਤ ਸਾਰੀਆਂ ਬਿਮਾਰੀਆਂ ਦਾ ਇਲਾਜ ਕਰ ਲੈਂਦਾ, ਤੈਨੂੰ ਤਾਂ ਕੁਛ ਵੀ ਨਹੀਂ ਪਤਾ ਲੱਗਦਾ।
ਉਹ ਚੱਲ ਇਹਨੂੰ ਛੱਡ, ਮੈਂ ਤੈਨੂੰ ਉਹ ਦਵਾਈ ਦਿੰਦਾ ਵਾ, ਕਿਹੜੇ ਲਾਈਨ ਦਵਾਈ ਦਵਾਂ?
ਉਹ ਤੂੰ ਗੋਲੀ ਮਾਰ, ਉਹ ਕੜੀਲਾਂ ਵੀ ਛੱਡ ਦੇ, ਤੂੰ ਦਾੜ ਵੀ ਛੱਡ ਦੇ।
ਹਾਂ ਦੱਸ,
ਆ ਜਿਹੜੀ ਨਾ ਡੰਡਾ ਜਿਹਾ ਜਿਹੜਾ ਹੁੰਦਾ ਨਾ ਪਿੱਛੇ,
ਪਿੱਛੇ ਡੰਡਾ ਕਿਹੜਾ ਹੋ ਗਿਆ? ਉਹ
ਨਹੀਂ ਆ ਲੱਕ ਦੇ ਵਿੱਚ ਜਿਹਨੂੰ ਕਹਿੰਦੇ, ਮੈਨੂੰ ਨਹੀਂ ਪਤਾ ਕੀ ਕਹਿੰਦੇ ਆ ਇਹਨੂੰ, ਆ ਸਿੱਧਾ ਜਿਹਾ ਡੰਡਾ ਹੁੰਦਾ।
ਡਿਸਕ।
ਆਹੋ, ਇਹ ਬੜੀ ਪੀੜ ਕਰਦੀ, ਮੇਰਾ ਲੱਕ ਮੰਜੀ ਨਾਲ ਨਹੀਂ ਲੱਗਦਾ, ਤੂੰ ਇਹਦੀ ਦਵਾਈ ਦੇ ਦੇ ਤੂੰ ਮੈਨੂੰ।
ਹੂੰ ਤੇ ਮੰਜੀ ਨਾਲ ਨਹੀਂ ਲੱਗਦਾ ਤੇ ਸੋਫੇ ਨਾਲ ਲਾ ਲਿਆ ਕਰ।
ਮੈਨੂੰ ਤੇਰੇ ਲੱਛਣ ਨਹੀਂ ਹੈਗੇ ਦਵਾਈ ਦੇਣ ਵਾਲੇ, ਮੈਨੂੰ ਨਹੀਂ ਲੱਗਦਾ ਤੂੰ ਕੁਛ ਕੀਤਾ ਵਾ, ਤੇਰੇ ਪਿਓ ਨੇ ਤੇ ਐਵੇਂ ਫੋਕਾ ਹੀ ਵਾਹ ਵਾਹ ਰੌਲੀ ਪਾਈ ਆ।
ਉਹ ਮੇਰੀ ਗੱਲ ਸੁਣ, ਮੈਂ ਡਾਕਟਰ ਕੋਈ ਐਵੇਂ ਨਹੀਂ ਬਣ ਗਿਆ, ਮੈਂ ਕੋਈ ਡਾਕਟਰ ਐਵੇਂ ਮਾੜਾ ਘੋਟਾ ਡਾਕਟਰ ਨਹੀਂ ਆ। ਹੋਰ ਦੱਸ ਕੀ ਬਿਮਾਰੀ ਆ?
ਉਹ ਗੋਲੀ ਮਾਰ ਤੂੰ, ਤੂੰ ਸਾਰਿਆਂ ਨੂੰ ਛੱਡ ਦੇ, ਤੂੰ ਮੈਨੂੰ ਤੇ ਛੱਡ ਹੀ ਦੇ ਤੂੰ, ਮੈਂ ਤੇ ਆਪੇ ਸਾਰ ਲੂੰ, ਭੋਲੇ ਦੇ ਪਾਪੇ ਨੂੰ ਕਹਿ ਕੇ ਮੰਗਾ ਲੂੰ ਦਵਾਈ। ਉਹ ਜਿਹੜਾ ਕੁੱਤਾ ਵਾ ਨਾ ਸਾਡਾ, ਉਹ ਟੋਮੀ, ਉਹਨੂੰ ਨਾ ਖੁਰਕ ਪੈ ਗਈ ਆ, ਤੂੰ ਉਹਦੀ ਦਵਾਈ ਦੇ ਦੇ ਕੋਈ।
ਹੂੰ। ਉਹ ਮੈਂ ਡੰਗਰਾਂ ਦਾ ਡਾਕਟਰ ਆ ਕਿ ਇਨਸਾਨ ਦਾ ਡਾਕਟਰ ਆ? ਮੈਂ ਬੰਦਿਆਂ ਦਾ ਡਾਕਟਰ ਆ, ਡੰਗਰਾਂ ਦਾ ਨਹੀਂ।
ਉਹ ਫਿੱਟੇ ਮੂੰਹ ਤੇਰਾ, ਤੂੰ ਤਾਂ ਬੰਦਿਆਂ ਦਾ ਵੀ ਨਹੀਂ ਆ। ਮੈਂ ਲਾਗੇ ਬੈਠੀ, ਤੂੰ ਤਾਂ ਮੇਰੀ ਬਿਮਾਰੀ ਦਾ ਨਹੀਂ ਕੋਈ ਇਲਾਜ ਕਰ ਸਕਦਾ।
ਤੂੰ ਬਿਮਾਰੀਆਂ ਹੀ ਉਹੋ ਜਿਹੀ ਦੱਸਣ ਡਈ, ਕਦੀ ਕੁੱਤੇ ਦਾ ਇਲਾਜ, ਕਦੀ ਦਾੜ। ਉਹ ਮੇਰੇ ਜਿਹੜੇ ਵੱਸ ਦੀ ਗੱਲ ਆ, ਉਹ ਦੱਸ ਜਿਹੜੀ ਮੈਂ ਠੀਕ ਕਰਨੀ ਆ।
ਦਫਾ ਹੋ, ਤੇਰੇ ਪਿਓ ਨੇ ਤੇ ਐਵੇਂ ਪਿੰਡ ਚ ਰੌਲਾ ਪਾਇਆ ਵਾ, ਮੇਰਾ ਪੁੱਤ ਸਾਰੇ ਵੀ ਦਵਾਈਆਂ ਦਾ ਉਹਦਾ ਬਿਮਾਰੀਆਂ ਦਾ ਇਲਾਜ ਕਰ ਲੈਂਦਾ, ਤੂੰ ਕਹੇ ਜੋ।
ਇਹਨਾਂ ਦਾ ਤਾਂ ਮੇਰੇ ਕੋਲ ਹੈ ਨਹੀਂ ਉਹ ਤੇਰਾ ਇਲਾਜ।
ਏਦਾਂ ਕਰ ਫਿਰ, ਤੂੰ ਆ ਮੇਰਾ ਚਸ਼ਮਾ ਨਾ ਆ ਵੇ, ਇਹ ਟੁੱਟਾ ਵਾ ਤੇ ਮੈਨੂੰ ਨਾ ਨਜ਼ਰ ਨਹੀਂ ਕੁਛ ਵੀ ਆਉਂਦਾ।
ਹਾਂ ਹੂੰ।
ਤੂੰ ਏਦਾਂ ਕਰ, ਇਹਦਾ ਨੰਬਰ ਬਦਲਾ ਦੇ।
ਓ ਬਾਬਾ, ਕਿੱਥੋਂ ਆ ਗਈ ਸਗਾਤ? ਉਹ ਤੈਨੂੰ ਮੈਂ ਪੰਜਾਹ ਵਾਰੀ ਕਿਹਾ ਵਾ, ਮੈਨੂੰ ਆਪਣੀਆਂ ਬਿਮਾਰੀਆਂ ਦਾ ਇਲਾਜ ਦੱਸ। ਮੈਂ ਅੱਖਾਂ ਦਾ ਡਾਕਟਰ ਨਹੀਂ ਆ। ਅੱਖਾਂ ਦੇ ਡਾਕਟਰ ਕੋਲ ਚਸ਼ਮਾ ਬਣਾ, ਮੈਂ ਅੱਖਾਂ ਦਾ ਡਾਕਟਰ ਨਹੀਂ ਆ।
ਤੂੰ ਕਹੇ ਦਾ ਵੀ ਡਾਕਟਰ ਨਹੀਂ ਆ। ਤੇਰੇ ਪਿਓ ਨੇ ਤੇ ਐਵੇਂ ਪਿੰਡ ਚ ਰੌਲਾ ਪਾਇਆ ਵਾ, ਮੇਰਾ ਪੁੱਤ ਸਾਰੀਆਂ ਬਿਮਾਰੀਆਂ ਦਾ ਇਲਾਜ ਕਰ ਲੈਂਦਾ, ਤੂੰ ਨਹੀਂ ਕੁਛ ਕਰ ਸਕਦਾ।
ਕਮਾਲ ਹੋ ਗਈ ਯਾਰ। ਉਹ ਜਾ ਬਾਬਾ ਜਾ, ਮੇਰੇ ਕੋਲ ਇਲਾਜ ਹੈ ਨਹੀਂ ਉਹ ਤੇਰਾ, ਜਿਹਦੇ ਕੋਲ ਹੈਗਾ ਉਹਦੇ ਕੋਲ ਕਰਾ ਜਾ।
ਤੂੰ ਮੇਰੀ ਇੱਕ ਸਲਾਹ ਲੈ।
ਹਾਂ, ਦੱਸ।
ਆ ਜਿਹੜਾ ਤੇਰਾ ਦਵਾਖਾਨਾ ਵਾ ਨਾ, ਇਹਨੂੰ ਵੇਚ ਕੇ ਨਾ ਤੇ ਰਾਸ਼ਨ ਦੀ ਦੁਕਾਨ ਪਾ ਲਾ, ਕਮ ਸੇ ਕਮ ਮੈਂ ਰਾਸ਼ਨ ਤੇ ਖੜਿਆ ਕਰੂੰਗੀ।
ਹੂੰ ਉਹ ਜਾ ਓ ਬਾਬਾ ਜਾ, ਅੱਜ ਸੰਗਰਾਂਦ ਵਾਲੇ ਦਿਨ ਪਤਾ ਨੀ ਕਿੱਥੋਂ ਕਿੱਥੋਂ ਗਾਹਕ ਆ ਜਾਂਦੇ ਆ। ਤੇਰੇ ਵਰਗੇ ਦੋ ਚਾਰ ਉਹ ਆ ਗਏ ਤਾਂ ਮੇਰੇ ਤੇ ਅੱਗੇ ਸਿਰ ਪੀੜ ਹੋਣ ਲੱਗ ਪਈ। ਉਹ ਜਾ ਓਏ।
ਮੈਂ ਦੱਸਦੀ ਜਾ ਕੇ ਪਿੰਡ 'ਚ ਹੁਣ ਤੇਰਾ ਪਿਓ ਜਿਹੜੀਆਂ ਕਰਤੂਤਾਂ ਘੋਲਦਾ, ਰੁਕ ਜਾ ਹੁਣ।
J Star.